ਜ਼ਿਲ੍ਹੇ ਦੇ ਪਿੰਡ ਸਿੱਧੂਪੁਰ ਵਿਖੇ ਭਾਜਪਾ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਸਿੱਧੂਪੁਰ ਦੀ ਅਗਵਾਈ ਵਿੱਚ ਉਹਨਾਂ ਦੇ ਗ੍ਰਹਿ ਵਿਖੇ ਮੀਟਿੰਗ ਹੋਈ। ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਭੱਟੀ ਅਤੇ ਸਾਬਕਾ ਮੰਤਰੀ ਡਾਕਟਰ ਹਰਬੰਸ ਲਾਲ ਸ਼ਾਮਲ ਹੋਏ। ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਭਾਜਪਾ ਵੱਲੋਂ ਮੈਂਬਰਸ਼ਿਪ ਅਭਿਆਨ ਸ਼ੁਰੂ ਕੀਤਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਭਾਜਪਾ ਨੇਤਾਵਾਂ ਦਾ ਕੀ ਕਹਿਣਾ ਸੀ।
ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਡਰਾਈਵ ਨੂੰ ਲੈ ਕੇ ਪ੍ਰੋਗਰਾਮ ਚੱਲ ਰਹੇ ਆ, ਉਹਨੂੰ ਹੋਰ ਕਿਵੇਂ ਸਾਰਥਕ ਢੰਗ ਨਾਲ ਕਰਾਇਆ ਚਲਾਇਆ ਜਾਵੇ ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਵਿਚਾਰ ਚਰਚਾ ਕੀਤੀ ਆ। ਕੱਲ੍ਹ ਨੂੰ ਇਹ ਮੰਡੀ ਗੋਬਿੰਦਗੜ੍ਹ ਦੇ ਵਿੱਚ ਸਾਰੇ ਹਲਕਾ ਅਮਲੋਹ ਦੀ ਮੀਟਿੰਗ ਆ ਸਾਡੀ ਅਸੀਂ, ਔਰ ਕੱਲ੍ਹ ਸ਼ਾਮ ਨੂੰ ਹੀ ਸਾਡੇ ਬਸੀ ਪਠਾਣਾ ਹਲਕਾ ਦੀ ਮੀਟਿੰਗ ਜਿਹੜੇ ਬਸੀ ਪਠਾਣਾ ਵਿਖੇ ਰੱਖੀ ਗਈ ਆ। ਮੈਂ ਸਾਰੇ ਆਗੂ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਉੱਥੇ ਸਾਰੇ ਸਮੇਂ ਸਿਰ ਪਹੁੰਚੋ। ਲਗਭਗ 11 ਵਜੇ ਅਮਲੋਹ ਦੀ ਮੀਟਿੰਗ ਰੱਖੀ ਗਈ ਆ ਮੰਡੀ ਗੋਬਿੰਦਗੜ੍ਹ, ਔਰ ਇਸੇ ਤਰ੍ਹਾਂ 4 ਵਜੇ ਬਸੀ ਪਠਾਣਾ।
ਇਹਦਾ ਕੀ ਉਦੇਸ਼ ਹੈ ਜਿਹੜੇ ਮੈਂਬਰਸ਼ਿਪ ਅਭਿਆਨ ਜਿਹੜਾ ਸ਼ੁਰੂ ਕੀਤਾ ਹੈ, ਕੀ ਉਦੇਸ਼?
ਇਹ ਸਾਰੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਆਪਣਾ ਜਿਹੜਾ ਢਾਂਚਾ ਹੈਗਾ ਉਹ ਨਵੇਂ ਸਿਰਿਓਂ ਬਣਾਉਣ ਵਾਸਤੇ, ਪਾਰਟੀ ਦਾ ਸਟਰਕਚਰ ਹੈਗਾ ਉਹਦੇ ਵਾਸਤੇ ਇਹ ਪਹਿਲਾਂ ਤੋਂ ਹੀ ਪਰੰਪਰਾ ਹੈਗੀ ਆ ਕਿ ਜੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ, ਕਿਉਂਕਿ ਥਾਰੋਲੀ ਜਿੱਥੇ ਡੈਮੋਕ੍ਰੈਟਿਕ ਵੈਲਿਊਜ਼ ਨੂੰ ਅਪਣਾਈ ਹੋਈ ਪਾਰਟੀ ਆ, ਹਰ ਜਗ੍ਹਾ ਤੇ ਪਾਰਟੀ ਦੇ ਵਿੱਚ ਵੀ ਡੈਮੋਕ੍ਰੇਸੀ ਹੈ ਔਰ ਉਹਦੇ ਰਾਹੀਂ, ਮੈਂਬਰਸ਼ਿਪ ਦੇ ਰਾਹੀਂ ਮੰਡਲ ਪ੍ਰਧਾਨ ਬਣਨੇ ਨੇ, ਬੂਥ ਕਮੇਟੀਆਂ ਬਣਨੀਆਂ ਨੇ, ਜ਼ਿਲ੍ਹੇ ਦੀ ਚੋਣ ਹੋਣੀ ਆ, ਇਸ ਤਰ੍ਹਾਂ ਸਟੇਟ ਦੀ ਚੋਣ ਹੋਣੀ ਆ, ਸਾਰੇ ਅਹੁਦੇ ਅਹੁਦੇਦਾਰ ਸਾਹਿਬਾਨ, ਇਸ ਤਰ੍ਹਾਂ ਹੀ ਕੇਂਦਰ ਦੇ ਵਿੱਚ। ਇਹ ਬੜਾ ਵਧੀਆ ਸਿਸਟਮ ਆ।
ਉਹ ਟੀਚਾ ਵੀ
ਔਰ ਵਿਲੱਖਣ ਆ। ਟੀਚਾ ਸਾਡੇ ਜ਼ਿਲ੍ਹੇ ਦਾ ਸਾਡਾ ਕਾਫੀ ਵੱਡਾ ਟੀਚਾ, ਤੁਹਾਨੂੰ ਫਿਰ ਬਾਅਦ ਡਿਸਕਲੋਜ਼ ਕਰਾਂਗੇ, ਹਜੇ ਕਈ ਗੱਲਾਂ ਇੰਟਰਨਲ ਹੁੰਦੀਆਂ ਨੇ। ਤੇ ਇਸੇ ਤਰ੍ਹਾਂ ਲਗਭਗ 12 ਲੱਖ, 12 ਕਰੋੜ ਪਲੱਸ ਸਾਡੀ ਪਾਰਟੀ ਦੀ ਮੈਂਬਰਸ਼ਿਪ ਹੋ ਚੁੱਕੀ ਆ। ਉਹ 'ਚ ਪੰਜਾਬ ਦੀ ਹੋਣੀ ਬਾਕੀ ਹੈ।
ਠੀਕ ਹੈ, ਠੀਕ ਹੈ।
ਉਹ 'ਚ ਐਡ ਹੋਣਾ। ਤੇ ਸਾਰੇ ਵਰਕਰ ਸਾਹਿਬਾਨ ਨੂੰ, ਸਾਰੇ ਆਗੂ ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਨੂੰ ਚਾਹਨੇ ਵਾਲੇ ਔਰ ਜਿਹੜੀ ਪਾਰਟੀ ਦੀ ਪਾਲਿਸੀ ਆ, ਪ੍ਰੋਗਰਾਮ ਆ, ਉਹਨੂੰ ਉਹ ਤੋਂ ਜੋ ਵੀ ਠੀਕ ਸਮਝਦੇ ਆ, ਉਹਨਾਂ ਨੂੰ ਜੁੜਨਾ ਚਾਹੀਦਾ ਔਰ ਵੱਧ ਚੜ੍ਹ ਕੇ ਮੈਂਬਰਸ਼ਿਪ ਕਰਾਉਣੀ ਚਾਹੀਦੀ ਆ।
ਸਾਡੇ ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਜੀ ਨੇ ਦੱਸੀ ਹੈ, ਉਹਦੇ ਵਾਸਤੇ ਅਸੀਂ ਸਾਰੇ ਇਹਨਾਂ ਦੇ ਨਾਲ ਖੜ੍ਹੇ ਹਾਂ, ਪੂਰੀ ਤਿਆਰੀ ਕਰਾਂਗੇ, ਕਿਉਂਕਿ ਮੋਦੀ ਜੀ ਵਰਗੀ ਸ਼ਖਸੀਅਤ ਦੀ ਦੇਸ਼ ਨੂੰ ਲੋੜ ਹੈ। ਉਹਨਾਂ ਦਾ ਜੋ ਆਦੇਸ਼ ਹੈ, ਉਹ ਸਾਡੇ ਸਿਰ ਮੱਥੇ ਹੈ। ਅਸੀਂ ਮੰਡਲਾਂ 'ਚ ਕੱਲ੍ਹ ਜ਼ਿਲ੍ਹਾ ਪ੍ਰਧਾਨ ਸਾਡੇ ਦੀਦਾਰ ਸਿੰਘ ਜੀ ਨੇ ਅਮਲੋਹ ਤੇ ਬੱਸੀ ਪਠਾਣਾਂ ਮੀਟਿੰਗਾਂ 'ਚ ਇਹਨਾਂ ਨੇ ਵੀ ਆਉਣਾ, ਅਸੀਂ ਵੀ ਬੱਸੀ ਪਠਾਣਾਂ, ਖਮਾਣੋ ਇੱਧਰ ਮੀਟਿੰਗਾਂ ਅਸੀਂ ਕਰ ਰਹੇ ਹਾਂ। ਬਾਕੀ ਜਿਹੜੇ ਹੋਰ ਸਾਰੇ ਵਰਕਰ ਹੈ, ਤੁਹਾਡੇ ਰਾਹੀਂ ਮੈਸੇਜ ਦਿੰਦੇ ਹਾਂ ਵੀ ਭਾਈ ਵੱਧ ਤੋਂ ਵੱਧ ਪਾਰਟੀ ਨਾਲ ਜੁੜੋ, ਇਹਦੇ ਨਾਲ ਹੀ ਦੇਸ਼ ਉੱਨਤੀ ਦੀਆਂ ਸਿਖਰਾਂ ਤੇ ਜਾ ਰਿਹਾ। ਤੁਸੀਂ ਦੇਖਿਆ ਕਿ ਭਾਰਤ ਦੇਸ਼ ਦਾ ਨਾਂ ਦੁਨੀਆ ਦੇ ਕੋਨੇ-ਕੋਨੇ 'ਚ ਅੱਜ ਬੜੇ ਸਤਿਕਾਰ ਨਾਲ ਲਿਆ ਜਾਂਦਾ ਹੈ। ਉਹ ਸ੍ਰੀ ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੀ ਸੋਚ ਸਦਕਾ ਹੀ ਹੈ।
ਹਰਿਆਣਾ ਕਿੱਦਾਂ ਲੱਗਦਾ ਸੀਗਾ? ਤੁਸੀਂ ਸਾਰੇ ਕਹਿੰਦੇ ਹਾਰ ਗਈ, ਹਾਰ ਗਈ, ਹਾਰ ਗਈ, 70 ਸੀਟਾਂ ਬੀਜੇਪੀ ਛੱਡ ਗਈ ਤੇ ਕਾਂਗਰਸ ਅੱਗੇ ਲੰਘ ਗਈ। ਤੇ ਤੁਸੀਂ ਦੇਖਿਆ ਬੀਜੇਪੀ ਸਰਕਾਰ ਬਣਾ ਗਈ। ਇਸੇ ਤਰ੍ਹਾਂ ਦਿੱਲੀ 'ਚ ਵੀ ਅਸੀਂ ਸਰਕਾਰ ਬਣਾ ਰਹੇ ਹਾਂ ਔਰ ਡੰਕੇ ਦੀ ਚੋਟ 50 ਸੀਟਾਂ ਬਣਾ ਕੇ ਬਣਾਵਾਂਗੇ।
ਕੇਜਰੀਵਾਲ ਕਹਿੰਦਾ, ਬੜੇ ਧਾਕ ਨਾਲ ਕਹਿੰਦਾ ਵੀ ਸਾਡੀ ਇੱਥੇ ਸਰਕਾਰ ਬਣੀ ਹੋਈ।
ਓਏ, ਉਹ ਬੇਈਮਾਨ ਦਾ ਤੁਸੀਂ ਨਾਮ ਕਿਉਂ ਲੈਂਦੇ ਆ? ਤੁਸੀਂ ਆਪਣੀ ਜ਼ਬਾਨ ਗੰਦੀ ਕਰਦੇ ਆ, ਐ ਨਾ ਕਰੋ। ਤੁਸੀਂ ਰੱਬ ਦਾ ਨਾਮ ਲੈ ਲਓ ਉਹਦੇ ਨਾਲ ਤਾਂ, ਉਹ ਮਾੜੇ ਬੰਦੇ ਦਾ ਨਾਮ ਨਾ ਲਓ, ਜਿਹਨੇ ਸਾਰੇ ਦੇਸ਼ ਨੂੰ ਲੁੱਟ ਲਿਆ, ਗਰੀਬ ਲੁੱਟ ਲਏ। ਇੱਥੇ ਪੰਜਾਬ 'ਚ ਕੀ ਕਰਿਆ? ਇੱਥੇ ਸੱਤ ਰਾਜ ਸਭਾ ਸੀਟਾਂ ਤੀਆਂ, ਇੱਕ ਵੀ ਉਹਨੇ ਐਸਸੀ ਬੰਦੇ ਨੂੰ ਦਿੱਤੀ? ਉਹ ਗੱਲ ਕੀ ਕਰਦਾ? ਉਹ ਤਾਂ ਕਹਿੰਦਾ ਮੈਂ ਇੱਥੇ ਇੱਕ ਐਸਸੀ ਡਿਪਟੀ ਸੀਐਮ ਲਾਊਂ, ਕਿੱਥੇ ਲਾਤਾ? ਸਾਡਾ ਝਾੜੂ ਲੈ ਕੇ ਸਾਡੇ ਉੱਪਰ ਹੀ ਫੇਰਨਾ ਸ਼ੁਰੂ ਕਰਤਾ। ਇਹ ਗੱਲਾਂ ਨਹੀਂ ਬਣਦੀਆਂ। ਇਹ ਦੱਸਾਂਗੇ ਅਸੀਂ ਦਿੱਲੀ 'ਚ ਪਤੇ 25-30 ਹਜ਼ਾਰ ਬੰਦੇ ਨੇ, ਵਾਲਮੀਕੀ ਸਮਾਜ ਨੇ ਨਾ ਜਿਹੜਾ ਝਾੜੂ ਪੁੱਠਾ ਕਰਕੇ ਕੇਜਰੀਵਾਲ ਦੇ ਘਰ ਰੱਖ ਕੇ ਆਏ ਆ ਵੀ ਹੁਣ ਤੇਰੇ ਮਾੜੇ ਦਿਨ ਆ ਗਏ।
ਅੱਜ ਕੁਲਦੀਪ ਸਿੰਘ ਸਿੱਧੂ ਜੀ ਦੇ ਨਿਵਾਸ ਦੇ ਵਿਖੇ ਸਰਦਾਰ ਦੀਦਾਰ ਸਿੰਘ ਭੱਟੀ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਅਤੇ ਸਮੂਹ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਇਕੱਤਰਿਤ ਹੋਈ ਹੈ, ਭੋਗ ਸਮਾਗਮ ਦੇ ਵਿੱਚ ਆਏ ਸੀ। ਔਰ ਜਿਸ ਤਰ੍ਹਾਂ ਗੱਲ ਚੱਲਦੀ ਹੈ ਮੈਂਬਰਸ਼ਿਪ ਦੀ, ਮੈਂ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਭਾਰਤੀ ਜਨਤਾ ਪਾਰਟੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ।
ਇਹਨਾਂ ਦਾ ਮੇਰੇ ਗ੍ਰਹਿ ਪਹੁੰਚਣ ਤੇ ਬਹੁਤ-ਬਹੁਤ ਮੈਂ ਦਿਲੋਂ ਧੰਨਵਾਦ ਕਰਦਾ। ਅੱਜ ਮੀਟਿੰਗ ਦੇ ਰੂਪ ਦੇ ਵਿੱਚ ਇਹਨਾਂ ਨੇ ਜੋ ਏਜੰਡਾ ਸੀਗਾ ਭਰਤੀ ਮੁਹਿੰਮ ਦਾ, ਸਾਡਾ ਵੀ ਉਪਲਕਸ਼ ਇਹੀ ਹੈ ਕਿ ਅਸੀਂ ਤਕੜੇ ਹੋ ਕੇ ਭਾਰਤੀ ਜਨਤਾ ਪਾਰਟੀ ਦੇ ਜਿਹੜੀ ਗਤੀ ਨੂੰ ਅੱਗੇ ਵਧਾਈਏ ਔਰ ਇਸੇ ਤਰੀਕੇ ਨਾਲ ਅਸੀਂ ਭਾਰਤੀ ਜਨਤਾ ਪਾਰਟੀ ਦੀ ਸਮੂਹ ਜਿਹੜੀ ਪੰਜਾਬ ਦੀ ਲੀਡਰਸ਼ਿਪ, ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਹੈ ਕਿ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਨਾਲ ਜੋੜਿਆ ਜਾਵੇਗਾ, ਵੱਡੀ ਗਿਣਤੀ ਦੇ ਵਿੱਚ। ਜ਼ਿਲ੍ਹਾ ਪ੍ਰਧਾਨ ਸਰਦਾਰ ਦੀਦਾਰ ਸਿੰਘ ਭੱਟੀ ਜੀ ਦੀ ਅਗਵਾਈ ਦੇ ਵਿੱਚ ਮੈਂ ਦੁਬਾਰਾ ਫਿਰ ਤੋਂ ਇੱਥੇ ਇਹਨੇ ਮੀਟਿੰਗ ਲੈਣ ਆਏ ਨੇ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।